ਮੇਰੇ ਬੱਚੇ ਤਾਂ ਬਰਬਾਦ ਹੋ ਹੀ ਗਏ, ਮੇਰਾ ਘਰ ਬਰਬਾਦ ਹੋ ਗਿਆ, ਪਰ ਦੂਜੇ ਮੇਰੇ ਭਰਾਵਾਂ ਦੇ ਬੱਚੇ ਬਚ ਜਾਣਗੇ। ਅੱਜ ਇਹ ਕੰਮ ਬਹੁਤ ਵਧੀਆ ਆ, ਅਸੀਂ ਪੰਜਾਬ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਦੇ ਧੰਨਵਾਦ ਕਰਦੇ ਹਾਂ। ਮੇਰੇ ਦੋ ਬੇਟੇ ਦੋਨੋਂ ਨਸ਼ਾ ਕਰਦੇ ਆ। ਦੋ ਹਜ਼ਾਰ ਦਸ ਦੇ ਦਸ ਸਾਲ ਦੇ ਬੱਚੇ ਨੂੰ ਇਹਨਾਂ ਲੋਕਾਂ ਨੇ ਨਸ਼ੇ ਤੇ ਲਾਤਾ ਜੀ। ਜਿਹੜੇ ਘਰੇ ਨਸ਼ਾ ਵਿਕਦਾ, ਖਾਂਦੇ ਆ ਲੋਕ, ਉਹਨਾਂ ਦਾ ਘਰਾਂ ਦਾ ਕੀ ਹਾਲ ਹੈ? ਮੈਨੂੰ ਇਹ ਮਹਿਸੂਸ ਹੁੰਦਾ ਹੈ ਵੀ ਮੇਰੇ ਬੱਚੇ ਤਾਂ ਬਰਬਾਦ ਹੋ ਹੀ ਗਏ, ਮੇਰਾ ਘਰ ਬਰਬਾਦ ਹੋ ਗਿਆ, ਪਰ ਦੂਜੇ ਮੇਰੇ ਭਰਾਵਾਂ ਦੇ ਬੱਚੇ ਬਚ ਜਾਣਗੇ।
ਕੀ ਕਹੋਗੇ, ਹੋ- ਹੋਰ ਵੀ ਕਾਰਵਾਈਆਂ ਹੋਣੀਆਂ ਚਾਹੀਦੀਆਂ?
ਹੋਣੀਆਂ ਚਾਹੀਦੀਆਂ, ਚਿੱਟਾ ਬੰਦ ਹੋ ਜਾਏ। ਸ਼ਰਾਬ ਵਿਕਦੀ, ਅਸੀਂ ਇਨਕਮ ਟੈਕਸ ਦਿੰਦੇ ਆ। ਇਹ ਸਾਲੇ ਦੋ ਨੰਬਰ ਦਾ ਕੰਮ ਕਰਦੇ ਆ। ਸਾਰਾ ਪੰਜਾਬ ਦਾ ਪੈਸਾ ਸੋਨਾ ਇਹਨਾਂ ਲੋਕਾਂ ਕੋਲੇ ਆ ਤੇ ਲੰਘਦੇ ਟੱਪ ਕੇ ਇਹਨਾਂ ਨੂੰ ਦਬਕਾ ਮਾਰਦੇ ਦਾ।
ਆਓ ਤੁਹਾਨੂੰ
ਧੰਨਵਾਦ ਜੀ। ਮੇਰੇ ਦੋ ਬੇਟੇ ਦੋਨੋਂ ਨਸ਼ਾ ਕਰਦੇ ਆ। ਦੋ ਹਜ਼ਾਰ ਦਸ ਦੇ ਦਸ ਸਾਲ ਦੇ ਬੱਚੇ ਨੂੰ ਇਹਨਾਂ ਲੋਕਾਂ ਨੇ ਨਸ਼ੇ ਤੇ ਲਾਤਾ ਜੀ। ਅਸੀਂ ਕਿਤੇ ਕਹਿੰਦੇ ਸੀ, ਡਰਦੇ ਸੀ ਜੀ। ਹੁਣ ਮੇਰਾ ਮੈਂ
ਹੁਣ ਤੁਹਾਨੂੰ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਤੁਹਾਡੀ ਅਹ, ਤੁਹਾਡੀ ਸੇਵਾ ਵਿੱਚ ਹਾਜ਼ਰ ਨੇ।
ਹਾਂ ਜੀ, ਸਾਰੇ ਕਹਿੰਦੇ ਸੀ ਜਿਹਦੇ ਘਰੇ ਅੱਗ ਲੱਗੀ ਉਹੀ ਬੁਝਾਵੇ। ਹੁਣ ਜੇ ਮੇਰੇ ਬੱਚੇ ਨਸ਼ੇ ਤੇ ਲੱਗੇ ਤਾਂ ਮੈਂ ਕਰਾਂ, ਮੈਂ ਕੀ ਕਰਾਂ? ਮੈਨੂੰ ਸਮਝ ਹੀ ਨਹੀਂ ਆਉਂਦੀ ਸੀ। ਮੈਂ ਦਸ ਸਾਲ ਮੈਨੂੰ ਡਿਪਰੈਸ਼ਨ ਰਿਹਾ। ਅੱਜ ਇਹ ਕੰਮ ਬਹੁਤ ਵਧੀਆ ਆ, ਅਸੀਂ ਪੰਜਾਬ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਦੇ ਧੰਨਵਾਦ ਕਰਦੇ ਜੀ।